ਲਓ ਵੀ, ਨਵਜੋਤ ਸਿੱਧੂ ਦਾ ਕਸੂਰ ਕੋਈ ਨਹੀਂ। ਜਿਹੜਾ ਕੀ ਆ ਮੈਡਮ ਸਿੱਧੂ ਨੇ ਬਿਆਨ ਦਿੱਤਾ ਨਾ, ਉਹ ਬਿਆਨ ਸੁਣ ਕੇ ਹੁਣ ਕੀ ਆ ਸਾਰਾ ਕੁਝ ਸਪਸ਼ਟ ਹੋ ਗਿਆ। ਮੈਂ ਸਮਝਦਾ ਸੀ ਇਕੱਲੇ ਨਵਜੋਤ ਸਿੱਧੂ ਨੂੰ ਕੀ ਆ ਮੂੰਹ ਦੀ ਬਵਾਸੀਰ ਆ, ਪਰ ਇੱਥੇ ਤਾਂ ਆਵਾ ਹੀ ਉੱਤਾ ਪਿਆ। ਹੁਣ ਤਾਂ ਮੁੱਖ ਮੰਤਰੀ ਦੀ ਕੀ ਆ ਸੀਟ ਦੀ ਬੋਲੀ ਸਟਾਰਟ ਕਰ ਲਈ, ਕਹਿੰਦੇ ਜੀ 500 ਕਰੋੜ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਆ, ਲਾਓ ਵੀ ਬੋਲੀ। ਮੈਂ ਤੁਹਾਨੂੰ ਵੀ ਕਹਿਣਾ, ਕਿਉਂਕਿ ਹੁਣ ਤਾਂ ਕੀ ਆ ਕਿਸ਼ਤਾਂ 'ਚ ਮੁੱਖ ਮੰਤਰੀ ਦੀ ਸੀਟ ਮਿਲ ਜਾਂਦੀ ਆ। ਜਿਵੇਂ ਕਿਸੇ ਵੀਰ ਨੇ ਕਿਹਾ ਸੀ, ਕਹਿੰਦੇ ਭਗਵੰਤ ਮਾਨ ਦਾ ਸੌਦਾ ਵੀ ਕੀ ਆ 500 ਕਰੋੜ ਤੋਂ ਕੀ ਆ ਕਹਿੰਦੇ ਘੱਟ ਨਹੀਂ ਹੋਇਆ, ਵੱਧ 'ਚ ਹੀ ਹੋਇਆ ਹੋਊ। ਪਰ ਇਹਨੇ ਕਹਿੰਦੇ ਇੱਕ ਗੱਲ ਖੋਲ ਲਈ ਵੀ ਰੁਪਈਏ ਤੁਹਾਨੂੰ ਕਿਸ਼ਤਾਂ 'ਚ ਮਿਲਣਗੇ, 5 ਸਾਲਾਂ ਦੇ ਵਿੱਚ ਕਿਸ਼ਤਾਂ ਦੇ ਵਿੱਚ ਮੋੜੂਗਾ, 10% ਰੱਖ ਕੇ ਬਾਕੀ 90% ਤਾਂ ਹੀ ਦਿੱਲੀ ਨੂੰ ਜਾਂਦਾ, ਤੇ ਸਾਰੀਆਂ ਬਦਲੀਆਂ ਤਾਂ ਹੀ ਕਹਿੰਦੇ ਦਿੱਲੀ ਤੋਂ ਹੁੰਦੀਆਂ, ਕਿਉਂਕਿ ਇਹਨੇ ਵੀ ਸੌਦਾ ਜਿਹੜਾ ਹੈ ਕਹਿੰਦੇ 500 ਕਰੋੜ 'ਚ ਘੱਟ ਇਹਦਾ ਵੀ ਨਹੀਂ ਹੋਇਆ। ਜਾਖੜ ਸਾਹਿਬ ਨੇ ਉਦੋਂ ਬਾਅਦ ਪੱਕੀ ਮੋਹਰ ਲਾਤੀ, ਉਹ ਕਹਿੰਦੇ ਜੀ 350 ਕਰੋੜ ਦੇ ਵਿੱਚ ਪਹਿਲਾਂ ਵੀ ਇੱਕ ਬੰਦਾ ਮੁੱਖ ਮੰਤਰੀ ਬਣਿਆ। ਪਰ ਮੈਡਮ ਸਿੱਧੂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਕੀ ਨਵਜੋਤ ਸਿੱਧੂ ਤੋਂ ਆ ਕ੍ਰਿਕਟ ਦੀਆਂ ਕਮੈਂਟਰੀਆਂ ਕਰਕੇ ਜਾਂ ਕਪਿਲ ਸ਼ੋਅ ਸ਼ਰਮਾ ਸ਼ੋਅ ਕਰਕੇ ਮੈਨੂੰ ਲੱਗਦਾ ਕੀ ਆ ਇਕੱਠੇ ਨਹੀਂ ਹੋਏ 500 ਕਰੋੜ, ਤਾਂ ਹੀ ਹੁਣ ਵੱਡੀ ਜ਼ਿੰਮੇਵਾਰੀ ਮੰਗਦੇ ਆ, ਤੇ ਮੰਗਦੇ ਵੀ ਉਸੇ ਪਾਰਟੀ ਚੋਂ ਆ ਕਹਿੰਦੇ ਜਿਹਦਾ ਮੁੱਖ ਮੰਤਰੀ 500 ਕਰੋੜ ਦੇ ਕੇ ਬਣਦਾ। ਕਹਿੰਦੇ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਤਾਂ ਹੀ ਬਣਦੇ ਨਹੀਂ, ਨਾਲੇ ਮੰਗੀ ਜਾਂਦਾ ਵੀ ਸਾਨੂੰ ਕੀ ਆ ਵੱਡੀ ਕੋਈ ਨਾ ਕੋਈ ਅਹੁਦਾ ਦੇ ਦਿਓ, ਕੋਈ ਵੱਡੀ ਜ਼ਿੰਮੇਵਾਰੀ ਦੇ ਦਿਓ, ਨਾ ਫਿਰ ਕਾਂਗਰਸ ਸਾਫ਼ ਸੁਥਰੀ ਹੋ ਜੂ। ਜਾਂ ਕੱਲਾ ਮੁੱਲ ਹੀ ਲਾਇਆ ਜੇ ਸੀਐਮ ਦੀ ਸੀਟ ਦਾ? ਮੈਨੂੰ ਤਾਂ ਲੱਗਦਾ ਕੱਲਾ ਮੁੱਲ ਹੀ ਲਾਇਆ। ਹੋਰ ਦੇਖਦੇ ਆ ਕਿਹੜਾ ਜਿੰਨੀ ਬੋਲੀ ਲਾਉਂਦਾ ਵੀ ਅਸੀਂ 5-700 ਕਰੋੜ ਦੇ ਵਿੱਚ ਲਾ ਕੇ ਬੋਲੀ ਤੇ ਕਰਾ ਕਿਸ਼ਤਾਂ ਲਵਾਂਗੇ। ਨਵਜੋਤ ਸਿੱਧੂ ਬਾਰੇ ਪਹਿਲਾਂ ਵੀ ਅਸੀਂ ਇੱਕ ਗੱਲ ਕਹੀ ਸੀ ਵੀ ਬੇਸ਼ੱਕ ਇਹ ਕੀ ਆ ਚੋਰਾਂ ਦੀ ਬਰਾਤ ਦਾ ਬਰਾਤੀ ਨਹੀਂ, ਬੇਸ਼ੱਕ ਕੀ ਆ ਪ੍ਰਾਹੁਣਾ ਬਣ ਜੇ, ਮਤਲਬ ਕੀ ਆ ਸਿਹਰੇ ਬੰਨ੍ਹ ਲਏ ਮੁੱਖ ਮੰਤਰੀ ਬਣ ਜੇ, ਪਰ ਇਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦਾ, ਕਿਉਂਕਿ ਪੰਜਾਬ ਦਾ ਸਵਾਰਨ ਵਾਸਤੇ ਨਾਲ 60 ਬੰਦੇ ਘੱਟ ਤੋਂ ਘੱਟ ਇਮਾਨਦਾਰ ਖੜੇ ਹੋਣੇ ਚਾਹੀਦੇ ਆ। ਚੋਰਾਂ ਦੀ ਬਰਾਤ ਦਾ ਕੀ ਆ ਸਰਵਾਲਾ ਤਾਂ ਬਣ ਕੇ ਇਹਨੇ ਦੇਖ ਲਿਆ, ਕਿਉਂਕਿ ਕੈਪਟਨ ਸਰਕਾਰ ਵੇਲੇ ਇਹ ਖੁੱਲ੍ਹ ਕੇ ਸਟੇਜਾਂ ਤੇ ਬੋਲਦਾ ਰਿਹਾ, ਕਹਿੰਦਾ ਵੀ ਮੈਂ ਇਸ ਟਾਈਮ ਕਹਿੰਦਾ ਪ੍ਰਾਹੁਣਾ ਤਾਂ ਨਹੀਂ ਹੈਗਾ, ਮਤਲਬ ਕਿ ਸਿਹਰੇ ਮੇਰੇ ਬੰਨੇ ਨਹੀਂ, ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਤਾਂ ਨਹੀਂ, ਪਰ ਸਰਵਾਲਾ ਮੈਂ ਹੈਗਾ, ਇਹ ਸਟੇਜ ਤੋਂ ਬੋਲਦੇ ਰਹੇ ਆ। ਫਿਰ ਹੁਣ ਪ੍ਰਾਹੁਣਾ ਤਾਂ ਮਰ ਗਿਆ, ਮਤਲਬ ਕੈਪਟਨ ਤਾਂ ਵਗ ਗਿਆ, ਪਰ ਹੁਣ ਸਰਵਾਲੇ ਨੂੰ ਭਾਈ ਜ਼ਿੰਮੇਵਾਰੀ ਦੇਣੀ ਚਾਹੀਦੀ ਆ। ਕਾਂਗਰਸ ਵਾਲਿਆਂ ਨੂੰ ਮੈਂ ਇਹੀ ਕਹਿਣਾ, ਇਹੋ ਜਿਹੇ ਕਾਂਗਰਸ ਦੇ ਕੋਲੇ ਕੀ ਆ, ਮੈਂ ਕਹਿਣਾ ਖੈਰ ਖਵਾਹ ਹੈਗਾ, ਉਹਨਾਂ ਨੂੰ ਦੁਸ਼ਮਣ ਦੀ ਲੋੜ ਨਹੀਂ ਹੈਗੀ। ਰਾਹੁਲ ਗਾਂਧੀ ਜਿੰਨਾ ਕੁ ਵਿਚਾਰਾ ਰਫੂ ਕਰਦਾ ਉਨੀ ਕੁ ਇਹ ਭਰਿਆੜ ਕਰ ਲੈਂਦੇ ਆ। ਬਾਕੀ ਮੈਡਮ ਸਿੱਧੂ ਦਾ ਬਿਆਨ ਸੁਣ ਕੇ ਹੁਣ ਪਤਾ ਲੱਗ ਗਿਆ ਵੀ ਨਵਜੋਤ ਸਿੱਧੂ ਦਾ ਕਸੂਰ ਕੋਈ ਨਹੀਂ, ਕਿਉਂਕਿ ਜਿਹੇ ਜਿਹੀ ਗੁੜ੍ਹਤੀ ਉਹਨੂੰ ਘਰੋਂ ਮਿਲਦੀ ਆ ਨਾ, ਇੱਕ ਘਰ ਵਾਲੀ ਦੇ ਸਹਾਰੇ ਬਹੁਤ ਕੁਝ ਹੁੰਦਾ। ਜ਼ਿਆਦਾਤਰ ਕਰਪਟ ਘਰ ਦੇ ਨਾ ਘਰ ਵਾਲੀਆਂ ਦੇ ਵੀ ਕੀ ਆ ਤੁਹਾਨੂੰ ਕਿਰਦਾਰ ਉਹੇ ਜਿਹੇ ਮਿਲਣਗੇ, ਤੇ ਜੇ ਘਰ ਵਾਲੀ ਕੀ ਹੈ ਚੰਗੇ ਕਿਰਦਾਰ ਦੀ ਹੈਗੀ ਆ ਤੇ ਘਰ ਵਾਲਾ ਵੀ ਮੇਰੇ ਖਿਆਲ 'ਚ ਕੀ ਆ ਰਿਸ਼ਵਤ ਵਾਲੇ ਚੱਕਰ 'ਚ ਨਹੀਂ ਪੈਂਦਾ। ਪਰ ਮੈਂ ਲਾਸਟ 'ਚ ਇੱਕ ਗੱਲ ਕਹਿਣਾ ਕਿ ਜਿਵੇਂ ਕਿਸੇ ਅਰਬਨ ਮੁਲਕ ਦੇ ਵਿੱਚ ਨਾ ਕੀਤਾ ਗਿਆ ਸੀ, ਬੜਾ ਚੰਗਾ ਮੁਲਕ ਆ, ਉਸ ਮੁਲਕ ਦੇ ਵਿੱਚ ਉਹਨਾਂ ਨੇ ਕੀ ਕੀਤਾ ਸੀ, ਕਹਿੰਦੇ 100 ਬੰਦੇ ਦੇਖ ਲਏ ਵੀ ਜਿਹੜੇ ਕਰਪਟ ਸੀਗੇ, ਉਹਨਾਂ ਸਾਰਿਆਂ ਨੂੰ ਕੀ ਲੈਟਰ ਜਾਰੀ ਕਰਤੇ, ਤੇ ਇੱਕ ਸਾਲ ਫਿਰ ਉਹਨੂੰ ਆਬਜ਼ਰਵ ਕੀਤਾ ਤੇ ਇੱਕ ਸਾਲ ਦੇਖਿਆ ਕਿ ਇਹ ਬੰਦੇ ਸੁਧਰਿਆ ਕਿ ਨਹੀਂ ਸੁਧਰੇ। ਜਦੋਂ ਨਾ ਸੁਧਰੇ ਤਾਂ ਉਹਨਾਂ ਸਾਰਿਆਂ ਨੂੰ ਲਿਜਾ ਕੇ ਕਹਿੰਦੇ ਤੜਕੇ ਕੰਮ ਤੇ ਗਏ ਤੇ ਸਾਰੇ ਕੰਮ ਤੋਂ ਹੀ ਚੱਕ ਲਏ, ਤੇ ਉਧਰ ਉਹਨਾਂ ਦੇ ਘਰ ਵਾਲੀਆਂ ਘਰਾਂ ਚੋਂ ਚੱਕ ਲਈਆਂ ਤੇ ਲਿਜਾ ਕੇ ਇੱਕ ਲਾਈਨ ਦੇ ਵਿੱਚ ਖੜਾ ਕੇ ਨਾਲ ਉਹਨਾਂ ਦੇ ਘਰ ਵਾਲੀਆਂ ਖੜਾ ਕੇ ਅੱਗੜ ਪਿਛੜ ਕੀ ਹਸਬੈਂਡ ਵਾਈਫ ਨੂੰ ਖੜਾ ਕੇ ਮੱਥੇ 'ਚ ਫੈਰ ਮਾਰਿਆ ਦੋਨਾਂ ਦੇ। ਇੱਕ ਫੈਰ ਦੇ ਨਾਲ ਦੋਨੇ ਮਾਰੇ, ਕਿਉਂਕਿ ਘਰ ਵਾਲੀ ਦਾ ਕਸੂਰ ਵੀ ਘਰ ਵਾਲੇ ਦੇ ਬਰਾਬਰ ਮੰਨਿਆ ਜਾਣਾ ਚਾਹੀਦਾ ਜਿਹੜਾ ਬੰਦਾ ਬੇਈਮਾਨੀ ਕਰਦਾ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਪੋਸਟ ਸ਼ੇਅਰ ਕਰਿਓ।
ਲਓ ਵੀ, ਨਵਜੋਤ ਸਿੱਧੂ ਦਾ ਕਸੂਰ ਕੋਈ ਨਹੀਂ। ਜਿਹੜਾ ਕੀ ਆ ਮੈਡਮ ਸਿੱਧੂ ਨੇ ਬਿਆਨ ਦਿੱਤਾ ਨਾ, ਉਹ ਬਿਆਨ ਸੁਣ ਕੇ ਹੁਣ ਕੀ ਸਾਰਾ ਕੁਝ ਸਪਸ਼ਟ ਹੋ ਗਿਆ। ਮੈਂ ਸਮਝਦਾ ਸੀ ਇਕੱਲੇ ਨਵਜੋਤ ਸਿੱਧੂ ਨੂੰ ਕੀ ਆ ਮੂੰਹ ਦੀ ਬਵਾਸੀਰ ਆ, ਪਰ ਇੱਥੇ ਤਾਂ ਆਵਾ ਹੀ ਉੱਤਾ ਪਿਆ। ਹੁਣ ਤਾਂ ਮੁੱਖ ਮੰਤਰੀ ਦੀ ਕੀ ਆ ਸੀਟ ਦੀ ਬੋਲੀ ਸਟਾਰਟ ਕਰ ਲਈ, ਕਹਿੰਦੇ ਜੀ 500 ਕਰੋੜ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਆ, ਲਾਓ ਵੀ ਬੋਲੀ। ਮੈਂ ਤੁਹਾਨੂੰ ਵੀ ਕਹਿਣਾ, ਕਿਉਂਕਿ ਹੁਣ ਤੱਕ ਇਹ ਕਿਸ਼ਤਾਂ 'ਚ ਮੁੱਖ ਮੰਤਰੀ ਦੀ ਸੀਟ ਮਿਲ ਜਾਂਦੀ ਆ। ਜਿਵੇਂ ਕਿਸੇ ਵੀਰ ਨੇ ਕਿਹਾ ਸੀ, ਕਹਿੰਦੇ ਭਗਵੰਤ ਮਾਨ ਦਾ ਸੌਦਾ ਵੀ ਕੀ ਆ 500 ਕਰੋੜ ਤੋਂ ਕੀ ਆ ਕਹਿੰਦੇ ਘੱਟ ਨਹੀਂ ਹੋਇਆ, ਵੱਧ 'ਚ ਹੀ ਹੋਇਆ ਹੋਊ। ਪਰ ਇਹਨੇ ਕਹਿੰਦੇ ਇੱਕ ਗੱਲ ਖੋਲ ਲਈ ਵੀ ਰੁਪਈਏ ਤੁਹਾਨੂੰ ਕਿਸ਼ਤਾਂ 'ਚ ਮਿਲਣਗੇ, 5 ਸਾਲਾਂ ਦੇ ਵਿੱਚ ਕਿਸ਼ਤਾਂ ਦੇ ਵਿੱਚ ਮੋੜੂਗਾ, 10% ਰੱਖ ਕੇ ਬਾਕੀ 90% ਤਾਂ ਹੀ ਦਿੱਲੀ ਨੂੰ ਜਾਂਦਾ, ਤੇ ਸਾਰੀਆਂ ਬਦਲੀਆਂ ਤਾਂ ਹੀ ਕਹਿੰਦੇ ਦਿੱਲੀ ਤੋਂ ਹੁੰਦੀਆਂ, ਕਿਉਂਕਿ ਇਹਨੇ ਵੀ ਸੌਦਾ ਜਿਹੜਾ ਹੈ ਕਹਿੰਦੇ 500 ਕਰੋੜ 'ਚ ਘਾਟੇ ਦਾ ਵੀ ਨਹੀਂ ਹੋਇਆ। ਜਾਖੜ ਸਾਹਿਬ ਨੇ ਉਦੋਂ ਬਾਅਦ ਪੱਕੀ ਮੋਹਰ ਲਾਤੀ, ਉਹ ਕਹਿੰਦੇ ਜੀ 350 ਕਰੋੜ ਦੇ ਵਿੱਚ ਪਹਿਲਾਂ ਵੀ ਇੱਕ ਬੰਦਾ ਮੁੱਖ ਮੰਤਰੀ ਬਣਿਆ। ਪਰ ਮੈਡਮ ਸਿੱਧੂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਕੀ ਨਵਜੋਤ ਸਿੱਧੂ ਤੋਂ ਆ ਕ੍ਰਿਕਟ ਦੀਆਂ ਕਮੈਂਟਰੀਆਂ ਕਰਕੇ ਜਾਂ ਕਪਿਲ ਸ਼ੋਅ ਸ਼ਰਮਾ ਸ਼ੋਅ ਕਰਕੇ ਮੈਨੂੰ ਲੱਗਦਾ ਕੀ ਆ ਇਕੱਠੇ ਨਹੀਂ ਹੋਏ 500 ਕਰੋੜ। ਤਾਂ ਹੀ ਹੁਣ ਵੱਡੀ ਜ਼ਿੰਮੇਵਾਰੀ ਮੰਗਦੇ ਆ, ਤੇ ਮੰਗਦੇ ਵੀ ਉਸੇ ਪਾਰਟੀ ਚੋਂ ਆ ਕਹਿੰਦੇ ਜਿਹਦਾ ਮੁੱਖ ਮੰਤਰੀ 500 ਕਰੋੜ ਦੇ ਕੇ ਬਣਦਾ। ਕਹਿੰਦੇ ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਤਾਂ ਹੀ ਬਣਦੇ ਨਹੀਂ। ਨਾਲੇ ਮੰਗੀ ਜਾਂਦਾ ਵੀ ਸਾਨੂੰ ਕੀ ਆ ਵੱਡੀ ਕੋਈ ਨਾ ਕੋਈ ਅਹੁਦਾ ਦੇ ਦਿਓ, ਕੋਈ ਵੱਡੀ ਜ਼ਿੰਮੇਵਾਰੀ ਦੇ ਦਿਓ, ਨਾ ਫਿਰ ਕਾਂਗਰਸ ਸਾਫ਼ ਸੁਥਰੀ ਹੋ ਜੂ। ਜਾਂ ਕੱਲਾ ਮੁੱਲ ਹੀ ਲਾਇਆ ਜੇ ਸੀਐਮ ਦੀ ਸੀਟ ਦਾ? ਮੈਨੂੰ ਤਾਂ ਲੱਗਦਾ ਕੱਲਾ ਮੁੱਲ ਹੀ ਲਾਇਆ। ਹੋਰ ਦੇਖਦੇ ਆ ਕਿਹੜਾ ਜਿੰਨੀ ਬੋਲੀ ਲਾਉਂਦਾ ਵੀ ਅਸੀਂ 5-700 ਕਰੋੜ ਦੇ ਵਿੱਚ ਲਾ ਕੇ ਬੋਲੀ ਤੇ ਕਰਾ ਕਿਸ਼ਤਾਂ ਲਵਾਂਗੇ। ਨਵਜੋਤ ਸਿੱਧੂ ਬਾਰੇ ਪਹਿਲਾਂ ਵੀ ਅਸੀਂ ਇੱਕ ਗੱਲ ਕਹੀ ਸੀ ਵੀ ਬੇਸ਼ੱਕ ਇਹ ਕੀ ਆ ਚੋਰਾਂ ਦੀ ਬਰਾਤ ਦਾ ਬਰਾਤੀ ਨਹੀਂ, ਬੇਸ਼ੱਕ ਕੀ ਆ ਪ੍ਰਾਹੁਣਾ ਬਣ ਜੇ, ਮਤਲਬ ਕੀ ਆ ਸਿਹਰੇ ਬੰਨ੍ਹ ਲਏ, ਮੁੱਖ ਮੰਤਰੀ ਬਣ ਜੇ, ਪਰ ਇਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦਾ, ਕਿਉਂਕਿ ਪੰਜਾਬ ਦਾ ਸਵਾਰਨ ਵਾਸਤੇ ਨਾਲ 60 ਬੰਦੇ ਘੱਟ ਤੋਂ ਘੱਟ ਇਮਾਨਦਾਰ ਖੜੇ ਹੋਣੇ ਚਾਹੀਦੇ ਆ। ਚੋਰਾਂ ਦੀ ਬਰਾਤ ਦਾ ਕੀ ਆ ਸਰਵਾਲਾ ਤਾਂ ਬਣ ਕੇ ਇਹਨੇ ਦੇਖ ਲਿਆ, ਕਿਉਂਕਿ ਕੈਪਟਨ ਸਰਕਾਰ ਵੇਲੇ ਇਹ ਖੁੱਲ੍ਹ ਕੇ ਸਟੇਜਾਂ ਤੇ ਬੋਲਦਾ ਰਿਹਾ, ਕਹਿੰਦਾ ਵੀ ਮੈਂ ਇਸ ਟਾਈਮ ਕਹਿੰਦਾ ਪ੍ਰਾਹੁਣਾ ਤਾਂ ਨਹੀਂ ਹੈਗਾ, ਮਤਲਬ ਕਿ ਸਿਹਰੇ ਮੇਰੇ ਬੰਨੇ ਨਹੀਂ, ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਤਾਂ ਨਹੀਂ, ਪਰ ਸਰਵਾਲਾ ਮੈਂ ਹੈਗਾ। ਇਹ ਸਟੇਜ ਤੋਂ ਬੋਲਦੇ ਰਹੇ ਆ। ਫਿਰ ਹੁਣ ਪ੍ਰਾਹੁਣਾ ਤਾਂ ਮਰ ਗਿਆ, ਮਤਲਬ ਕੈਪਟਨ ਤਾਂ ਵਗ ਗਿਆ, ਪਰ ਹੁਣ ਸਰਵਾਲੇ ਨੂੰ ਭਾਈ ਜ਼ਿੰਮੇਵਾਰੀ ਦੇਣੀ ਚਾਹੀਦੀ ਆ ਕਾਂਗਰਸ ਵਾਲਿਆਂ ਨੂੰ। ਮੈਂ ਇਹੀ ਕਹਿਣਾ, ਇਹੋ ਜਿਹੇ ਕਾਂਗਰਸ ਦੇ ਕੋਲੇ ਕੀ ਆ, ਮੈਂ ਕਹਿਣਾ ਖੈਰ ਖਵਾਹ ਹੈਗਾ, ਉਹਨਾਂ ਨੂੰ ਦੁਸ਼ਮਣ ਦੀ ਲੋੜ ਨਹੀਂ ਹੈਗੀ। ਰਾਹੁਲ ਗਾਂਧੀ ਜਿੰਨਾ ਕੁ ਵਿਚਾਰਾ ਰਫੂ ਕਰਦਾ, ਉਨੀ ਕੁ ਇਹ ਭਰਿਆੜ ਕਰ ਲੈਂਦੇ ਆ। ਬਾਕੀ ਮੈਡਮ ਸਿੱਧੂ ਦਾ ਬਿਆਨ ਸੁਣ ਕੇ ਹੁਣ ਪਤਾ ਲੱਗ ਗਿਆ ਵੀ ਨਵਜੋਤ ਸਿੱਧੂ ਦਾ ਕਸੂਰ ਕੋਈ ਨਹੀਂ, ਕਿਉਂਕਿ ਜਿਹੇ ਜਿਹੀ ਗੁੜ੍ਹਤੀ ਉਹਨੂੰ ਘਰੋਂ ਮਿਲਦੀ ਆ ਨਾ, ਇੱਕ ਘਰ ਵਾਲੀ ਦੇ ਸਹਾਰੇ ਬਹੁਤ ਕੁਝ ਹੁੰਦਾ। ਜ਼ਿਆਦਾਤਰ ਕਰਪਟ ਘਰ ਦੇ ਨਾ ਘਰ ਵਾਲੀਆਂ ਦੇ ਵੀ ਕੀ ਆ ਤੁਹਾਨੂੰ ਕਿਰਦਾਰ ਉਹੇ ਜਿਹੇ ਮਿਲਣਗੇ, ਤੇ ਜੇ ਘਰ ਵਾਲੀ ਕੀ ਹੈ ਚੰਗੇ ਕਿਰਦਾਰ ਦੀ ਹੈਗੀ ਆ ਤੇ ਘਰ ਵਾਲਾ ਵੀ ਮੇਰੇ ਖਿਆਲ 'ਚ ਕੀ ਆ ਰਿਸ਼ਵਤ ਵਾਲੇ ਚੱਕਰ 'ਚ ਨਹੀਂ ਪੈਂਦਾ। ਪਰ ਮੈਂ ਲਾਸਟ 'ਚ ਇੱਕ ਗੱਲ ਕਹਿਣਾ ਕਿ ਜਿਵੇਂ ਕਿਸੇ ਅਰਬਨ ਮੁਲਕ ਦੇ ਵਿੱਚ ਨਾ ਕੀਤਾ ਗਿਆ ਸੀ, ਬੜਾ ਚੰਗਾ ਮੁਲਕ ਆ, ਉਸ ਮੁਲਕ ਦੇ ਵਿੱਚ ਉਹਨਾਂ ਨੇ ਕੀ ਕੀਤਾ ਸੀ, ਕਹਿੰਦੇ 100 ਬੰਦੇ ਦੇਖ ਲਏ ਵੀ ਜਿਹੜੇ ਕਰਪਟ ਸੀਗੇ, ਉਹਨਾਂ ਸਾਰਿਆਂ ਨੂੰ ਕੀ ਲੈਟਰ ਜਾਰੀ ਕਰਤੇ, ਤੇ ਇੱਕ ਸਾਲ ਫਿਰ ਉਹਨੂੰ ਆਬਜ਼ਰਵ ਕੀਤਾ ਤੇ ਇੱਕ ਸਾਲ ਦੇਖਿਆ ਕਿ ਇਹ ਬੰਦੇ ਸੁਧਰਿਆ ਕਿ ਨਹੀਂ ਸੁਧਰੇ। ਜਦੋਂ ਨਾ ਸੁਧਰੇ ਤਾਂ ਉਹਨਾਂ ਸਾਰਿਆਂ ਨੂੰ ਲਿਜਾ ਕੇ ਕਹਿੰਦੇ ਤੜਕੇ ਕੰਮ ਤੇ ਗਏ ਤੇ ਸਾਰੇ ਕੰਮ ਤੋਂ ਹੀ ਚੱਕ ਲਏ, ਤੇ ਉਧਰ ਉਹਨਾਂ ਦੇ ਘਰ ਵਾਲੀਆਂ ਘਰਾਂ ਚੋਂ ਚੱਕ ਲਈਆਂ, ਤੇ ਲਿਜਾ ਕੇ ਇੱਕ ਲਾਈਨ ਦੇ ਵਿੱਚ ਖੜਾ ਕੇ, ਨਾਲ ਉਹਨਾਂ ਦੇ ਘਰ ਵਾਲੀਆਂ ਖੜਾ ਕੇ, ਅੱਗੜ ਪਿਛੜ ਕੀ ਹਸਬੈਂਡ ਵਾਈਫ ਨੂੰ ਖੜਾ ਕੇ ਮੱਥੇ 'ਚ ਫੈਰ ਮਾਰਿਆ ਦੋਨਾਂ ਦੇ। ਇੱਕ ਫੈਰ ਦੇ ਨਾਲ ਦੋਨੇ ਮਾਰੇ, ਕਿਉਂਕਿ ਘਰ ਵਾਲੀ ਦਾ ਕਸੂਰ ਵੀ ਘਰ ਵਾਲੇ ਦੇ ਬਰਾਬਰ ਮੰਨਿਆ ਜਾਣਾ ਚਾਹੀਦਾ ਜਿਹੜਾ ਬੰਦਾ ਬੇਈਮਾਨੀ ਕਰਦਾ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਪੋਸਟ ਸ਼ੇਅਰ ਕਰਿਓ।